ਆ ਲੜਕੀਆਂ ਨੂੰ ਦਿੱਤਾ ਜਾ ਰਿਹਾ ਹੈ। ਜੇ ਬੱਲ ਇਨ ਕਾਰਪੋਰੇਸ਼ਨ ਦੀ ਮੋਹਣਵੀਰ ਸਿੰਘ ਜੀ ਬੱਲ, ਦਲਾਵਰ ਸਿੰਘ ਜੀ ਬੱਲ, ਸਵਰਗੀ ਅਵਤਾਰ ਸਿੰਘ ਬੱਲ ਦੀ ਸੋਚ ਨੂੰ ਜਿਹੜੇ ਅੱਗੇ ਲੈ ਕੇ ਚੱਲ ਰਿਹਾ ਹੈ। ਬੱਲ ਸਾਹਿਬਾਂ ਦੀ ਸੋਚ ਸੀ ਕਿ ਲਗਾਤਾਰ ਆ ਇਲਾਕੇ 'ਚ ਕਬੱਡੀ ਹੈ ਜਿਹੜੀ ਉਹ ਕਰਵਾਈ ਜਾਵੇ, ਕਬੱਡੀ ਨੂੰ ਪ੍ਰਮੋਟ ਕੀਤਾ ਜਾਵੇ, ਤੇ ਬੱਲ ਭਰਾਵਾਂ ਨੇ ਆਪਣੇ ਫਾਦਰ ਸਾਹਿਬ ਦੀ ਸੋਚ ਨੂੰ ਮੇਰੇ ਵੀਰੋ ਸਦਾ ਜਿੰਦਾ ਰੱਖਿਆ। ਆ ਜਿਹੜਾ ਇੰਨਾ ਪੈਸਾ ਲੱਗ ਰਿਹਾ ਹੈ ਬੱਲ ਭਰਾਵਾਂ ਵਿੱਚੋਂ ਆਪਣੇ ਸਤਿਕਾਰਯੋਗ ਪਿਤਾ ਦੀ ਸੋਚ ਨੂੰ ਲੈ ਕੇ ਲੱਗ ਰਿਹਾ ਹੈ, ਕਿਉਂਕਿ ਸਰਦਾਰ ਅਵਤਾਰ ਸਿੰਘ ਦੀ ਸੋਚ ਸੀਗੀ ਕਿ ਕਬੱਡੀ ਨੂੰ ਆਪਾਂ ਤਰੱਕੀਆਂ ਵੱਲ ਲੈ ਕੇ ਜਾਣਾ, ਕਬੱਡੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ। ਉਸੇ ਸੋਚ ਨੂੰ ਲੈ ਕੇ ਬੱਲ ਭਰਾ ਆ ਐਡਾ ਵੱਡਾ ਜਿਹੜਾ ਕਾਰਜ ਆਰੰਭਿਆ ਹੈ। ਸਭ ਤੋਂ ਪਹਿਲਾਂ ਰੁਪਿੰਦਰ ਜਲਾਲ ਨੇ ਬੋਲਿਆ ਸੀਗਾ ਕਿ ਵਿਆਹ ਤੋਂ ਵੱਡਾ ਕਾਰਜ ਹੈ, ਵਿਆਹ ਤੋਂ ਵੀ ਵੱਡਾ ਕਾਰਜ ਹੈ। ਅੱਜ ਉਸ ਵਿਆਹ ਦਾ ਅਖੀਰਲਾ ਦਿਨ ਹੈ ਮੇਰੇ ਵੀਰੋ। ਤੁਹਾਡਾ ਸਾਥ ਬਹੁਤ ਜ਼ਰੂਰੀ ਹੈ, ਤੁਹਾਡੇ ਸਾਥ ਨਾਲ ਹੀ ਇਸ ਕਬੱਡੀ ਕੱਪ ਨੇ ਨੇਪਰੇ ਚੜ੍ਹਦਾ ਹੈ। ਬੱਲ ਭਾ ਨੇ ਇੰਨਾ ਪੈਸਾ ਲਾਇਆ, ਹੱਥ ਬੰਨ੍ਹ ਕੇ ਸਾਰੇ ਬੁਲਾਰਿਆਂ ਵੱਲੋਂ ਮੈਂ ਬੇਨਤੀ ਕਰਦਾ ਕਿ ਪਿਆਰ ਦਾ ਸਬੂਤ ਦਿਓ। ਇਹ ਸਿਰਫ ਤੁਹਾਡੇ ਕਰਕੇ ਹੀ ਆ। ਇਹ ਦੁਨੀਆ ਭਰ ਦੇ ਜਿਹੜੇ ਕਬੱਡੀ ਪਲੇਅਰ ਇੱਥੇ ਬੁਲਾਏ ਆ, ਇਹ ਤੁਹਾਨੂੰ ਕਬੱਡੀ ਦਿਖਾਉਣ ਵਾਸਤੇ ਬੁਲਾਇਆ, ਤੁਹਾਡੇ ਕਰਕੇ ਆ, ਸਾਥ ਦਿਓ ਸਾਡਾ।
ਲਾਈਨ ਅਪ ਦੋਨੋਂ ਟੀਮਾਂ ਲਾਈਨ ਅਪ ਹੋ ਜਾਣ, ਬੇਨਤੀ ਹੈ। ਆ ਜਿਹੜਾ ਫੋਰਡ ਆ ਸੇਲਬਰੇ ਦੀ ਧਰਤੀ ਤੋਂ ਤਿਆਰ ਹੋਇਆ ਹੈ, ਬਹੁਤ ਵਧੀਆ ਢੰਗ ਨਾਲ ਮਹਿੰਗੇ ਭਾਅ ਦਾ ਫੋਰਡ ਹੈ ਤੇ ਨਾਲ ਸਕੂਟੀਆਂ ਮੇਰੇ ਵੀਰੋ ਬੈਠਾਂ ਨੂੰ ਦਿੱਤੀਆਂ ਜਾਣਗੀਆਂ। ਬੇਨਤੀ ਹੈ ਦੋਨੋਂ ਟੀਮਾਂ ਲਾਈਨ ਅਪ ਹੋ ਜਾਓ। ਸਾਡੇ ਸਰਦਾਰ ਮੋਹਨਵੀਰ ਸਿੰਘ ਜੀ ਬੱਲ, ਸਰਦਾਰ ਦਲਾਵਰ ਸਿੰਘ ਜੀ ਬੱਲ ਵੱਡੀ ਸੋਚ ਲੈ ਕੇ ਚੱਲੇ ਉਹਨਾਂ ਦੇ ਨਾਲ ਜੋਤੀ ਘੁੰਮਣ ਜੀ, ਜਿਨ੍ਹਾਂ ਨੇ ਸਾਢੇ ਚਾਰ ਕਿੱਲੇ ਕਬੱਡੀ ਨੂੰ ਇਹ ਮੇਰੇ ਵੀਰੋ ਜਗ੍ਹਾ ਮਹਿੰਗੇ ਭਾਅ ਦੀ ਦਾਨ ਕਰਤੀ ਹੈ। ਪਰਮਿੰਦਰ ਸੰਧੂ ਰੀ, ਹਰਜੀਤ ਸੰਧੂ ਬਾਈ, ਸਨੀ ਗੁਰਾਇਆ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਦਿਲਬਾਗ ਬਾਜਵੇ ਹੋਰੀ ਪੁੱਜੇ ਨੇ, ਜਿੰਦਰ ਕੋਤਰੇ ਹੋਰੀ, ਮਨੀਸ਼ ਬਾਈ ਹੋਰੀ ਤੇ ਨਾਲ ਸਾਡਾ ਆ ਜੱਸਾ ਸਿਕੰਦਰਪੁਰੀਆ, ਪੰਮੇ ਭਾਮਰੀ ਪੁੱਜੇ ਨੇ, ਓਂਕਾਰ ਸੇਖੋ ਹੋਰੀ ਪੁੱਜੇ ਨੇ। ਸਾਰੇ ਸੱਜਣਾ ਦਾ ਧੰਨਵਾਦ ਆ। ਦੋਨੇ ਟੀਮਾਂ ਲਾਈਨ ਅਪ ਹੋ ਜਾਓ। ਆਲਮਗੀਰ ਸਾਹਿਬ, ਹਾਂਜੀ।
ਹਾਂਜੀ, ਦੋਨੇ ਟੀਮਾਂ ਲਾਈਨ ਅਪ ਨੇ।
ਕਾਲੇ ਬਾਈ ਦੱਸ ਦਿਓ। ਠੀਕ ਹੈ, ਕੋਈ ਨਹੀਂ, ਕਾਊਂਟਿੰਗ ਕਰ ਲਓ ਤਸੱਲੀ ਨਾਲ।
ਉਸ ਤੋਂ ਪਹਿਲਾਂ ਆਹ ਗੱਲ ਕਰ ਲਈਏ, ਫੋਰ ਟਰੈਕਟਰ ਜਿਹੜਾ ਸੇਲਬਰੇ ਤੋਂ ਤਿਆਰ ਹੋਇਆ ਹੈ।
ਟੀਮਾਂ ਵੀ ਆ ਜਾਓ, ਟੀਮਾਂ।
ਸੇਲਬਰਾ ਪਿੰਡ ਹੈਪੀ ਸਿੱਧੂ ਦਾ ਪਿੰਡ ਹੈ ਸਾਡੇ ਭਰਾ ਦਾ, ਤਿੰਨ ਸੌ ਪੈਂਹਠ ਡਾਟ ਕਾਮ ਦਾ ਜਿੱਥੇ ਜਨਮ ਹੋਇਆ ਮੇਰੇ ਵੀਰੋ। ਆ ਉਸ ਪਿੰਡ ਤੋਂ ਸੇਲਬਰੇ ਵਾਲੇ ਭਰਾਵਾਂ ਨੇ ਆ ਜਿਹੜਾ ਸ਼ਾਨਦਾਰ ਫੋਰਡ ਤਿਆਰ ਕੀਤਾ ਹੈ, ਜਿਹੜਾ ਅੱਜ ਲੜਕੀਆਂ ਨੂੰ ਦਿੱਤਾ ਜਾਣਾ ਮੇਰੇ ਵੀਰੋ।
ਦੋਨੋਂ ਟੀਮਾਂ ਕਾਲਾ।
ਹਾਂਜੀ, ਰਨਰ ਅਪ ਟੀਮ ਨੂੰ ਪ੍ਰਾਈਜ਼ ਦਿੱਤਾ ਜਾ ਰਿਹਾ ਹੈ ਸਾਡੇ ਜੋਤੀ ਘੁੰਮਣ ਪ੍ਰਧਾਨ ਜੀ ਵੱਲੋਂ। ਫਸਟ ਟੀਮ, ਫਸਟ ਟੀਮ ਨੂੰ ਵੀ ਮਾਨ ਸਨਮਾਨ, ਫਸਟ ਪ੍ਰਾਈਜ਼ ਇੱਕ ਲੱਖ ਰੁਪਈਆ।
ਹਾਂਜੀ, ਕਾਲਾ ਰਿਜ਼ਲਟ ਤਿਆਰ ਕਰ ਰਿਹਾ ਜੀ, ਕਿਰਪਾ ਕਰਕੇ। ਫਸਟ ਸੈਕਿੰਡ ਨਾਮ ਪਹਿਲਾ ਰਨਰ ਅਪ ਟੀਮ ਨੂੰ ਜਿਹੜਾ ਪ੍ਰਾਈਜ਼ ਦਿੱਤਾ ਗਿਆ।
ਇੱਕ ਮਿੰਟ ਜੀ, ਸੁਣੋਗੇ ਨਾ।
ਅੱਜ ਦੇ ਇਸ ਕਬੱਡੀ ਫੋੜ ਦੀ ਫੋੜ ਦੀ ਜੇਤੂ ਹੈ ਆ ਰੇਡਰ ਸਮਿਤ ਮਕਲੌਡਾ। ਤਾੜੀ ਮਾਰ ਦੋ ਜ਼ੋਰਦਾਰ ਜੀ ਨੇ ਬਾਈ ਕਬੱਡੀਆਂ ਪਾ ਕੇ ਬਾਈ ਜਿਹੜੇ ਅੰਕ ਪ੍ਰਾਪਤ ਕੀਤੇ ਆ। ਸਮਿਤ ਬੱਚੀ ਨੂੰ ਬੇਨਤੀ ਹੈ ਕਿ ਫੋੜ ਤੇ ਆ ਬੈਠੇ, ਫੋੜ ਦੀ ਜੇਤੂ ਹੈ। ਤੇ ਪੰਦਰਾਂ ਆ ਰੀਤੂ ਸੋਖਾ, ਪੰਜ ਜੱਫੇ, ਪੰਦਰਾਂ ਅੰਕ ਜਿਹੜੇ ਇਹ ਬੈਸਟ ਹੈ।
ਹਾਂਜੀ, ਫਸਟ ਪ੍ਰਾਈਜ਼ ਲੜਕੀਆਂ ਦਾ ਦਿੱਤਾ ਜਾ ਰਿਹਾ ਹੈ। ਇੱਕ ਮਿੰਟ ਜੀ, ਉਧਰ ਫਸਟ ਪ੍ਰਾਈਜ਼ ਜਿਹੜਾ ਦਿੱਤਾ ਜਾ ਰਿਹਾ ਹੈ ਸਾਡੇ ਪਰਮਜੋਤ ਸਿੰਘ ਜੀ ਘੁੰਮਣ ਸਾਹਿਬ ਜੋ ਕਿ ਪ੍ਰਧਾਨ ਨੇ, ਉਹਨਾਂ ਵੱਲੋਂ ਫਸਟ ਟੀਮ ਨੂੰ ਪ੍ਰਾਈਜ਼ ਦਿੱਤਾ ਗਿਆ।
ਹੈਲੋ ਜੀ
ਤਾੜੀ ਮਾਰ ਦਿਓ।
ਆ ਰੀਤੂ ਜਿਹੜੀ ਬੈਸਟ ਰੇਡਰ ਹੈ, ਜਿਹੜੀ ਬੈਸਟ ਜਾਫੀ ਹੈ ਜਿਹੜੀ ਅੱਜ ਦੇ ਇਸ ਕਬੱਡੀ ਕੱਪ ਦੀ, ਤੇ ਪੰਦਰਾਂ ਟੱਚ ਲੈ ਕੇ ਪੰਜ ਜੱਫੇ ਲਾਏ ਨੇ ਬੱਚੀ ਨੇ। ਤੇ ਸਮਿਤ ਹਰਿਆਣਾ ਬਾਈ ਕਬੱਡੀਆਂ ਬਾਈ ਅੰਕ ਪ੍ਰਾਪਤ ਕੀਤੇ, ਉਹ ਬੱਚੀ ਜਿਹੜੀ ਬੈਸਟ ਰੇਡਰ ਹੈ।
ਹਾਂਜੀ, ਦੋਨੋਂ ਖਿਡਾਰੀ ਸਕੂਟਰੀਆਂ ਕੋਲ ਆ ਜਾਓ ਜੀ।
ਬੇਨਤੀ ਹੈ ਸਮਿਤ ਬੱਚਿਆਂ ਨੂੰ ਕਿ ਸਮਿਤ ਨੂੰ ਬੇਨਤੀ ਹੈ ਬੱਚੀ ਇਹ ਟਰੈਕਟਰ ਦੇ ਉੱਪਰ ਟਰੈਕਟਰ ਦੇ ਉੱਪਰ ਬੈਠੋ।
ਬੱਲ ਸਾਹਿਬ ਤੁਸੀਂ ਨਾਲ ਆਓ, ਬੱਲ ਭਾਜੀ ਆ ਜਾਓ, ਨਾਲ ਆਓ, ਬੱਚਿਆਂ ਨੂੰ ਆਸ਼ੀਰਵਾਦ ਦਿਓ। ਸਾਡੀ ਆਸਟ੍ਰੇਲੀਆ ਪੁਲਿਸ ਦਿਲਬਾਗ ਸਿੰਘ ਜੀ ਬਾਜਵਾ ਸਾਹਿਬ ਉਹ ਵੀ ਆਇਆ, ਹਾਰਦਿਕ ਖੜੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਰੀਤੂ ਸੋਥਾ, ਰੀਤੂ
ਭਾਜੀ ਨਾਲ ਆ ਜਾਓ, ਬੱਲ ਸਾਹਿਬ ਆ ਜਾਓ।
ਬੱਲ ਸਾਹਿਬ ਆਓ, ਬੱਲ ਸਾਹਿਬ ਆ ਜਾਣ।
ਇੱਕ ਫੋਟੋ ਜਿਹੜੀ ਕਰਾਉਣੀ ਹੈ ਜੇਤੂ ਟੀਮ ਨੇ।
ਸਾਡੇ ਸਤਿਕਾਰਯੋਗ, ਸਾਡੇ ਮਾਨਯੋਗ
ਭਾਜੀ ਇੱਕ ਫੋਟੋ ਕਰਾ ਲਓ ਯਾਰ, ਜਲਦੀ ਨਾਲ, ਜਲਦੀ ਨਾ ਕਰਾਓ, ਇੰਨਾ ਟਾਈਮ ਨਾ ਲਾਓ ਮੇਰੇ ਵੀਰ।
ਨਾਲ ਹੀ ਬੇਨਤੀ ਹੈ, ਆਲ ਓਪਨ ਦੇ ਪਹਿਲੇ ਮੈਚ ਦੀਆਂ ਟੀਮਾਂ ਬਿਲਕੁਲ ਨੇੜੇ ਰਹਿਣ। ਨਾਲ ਦੀ ਨਾਲ ਆਪਾਂ ਨੇ ਜਿਹੜਾ ਪਹਿਲਾ ਮੈਚ ਸ਼ੁਰੂ ਕਰਨਾ ਹੈ, ਸਮਿਤ ਮਕਲੌਡਾ ਅੱਜ ਦੀ ਬੈਸਟ ਰੇਡਰ ਹੈ।
ਹਾਂਜੀ, ਸਮਿਤ ਨੇ ਟਰੈਕਟਰ ਜਿੱਤ ਲਿਆ। ਇਸ ਬੱਚੀ ਲਈ ਵੀ ਤਾੜੀਆਂ ਮਾਰ ਦਿਓ। ਸਮਿਤ ਨੇ ਭੁਲੱਥ ਦੇ ਵਿੱਚੋਂ ਟਰੈਕਟਰ ਜਿੱਤ ਲਿਆ।
ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਆ ਕਿ ਲੜਕੀਆਂ ਨੂੰ ਵੀ ਟਰੈਕਟਰਾਂ ਦੇ ਸਤਿਕਾਰ ਦਿੱਤੇ ਜਾ ਰਹੇ ਨੇ। ਅੱਜ ਜਿਹੜਾ ਮੇਰੇ ਵੀਰੋ ਸਵਰਗਵਾਸੀ ਅਵਤਾਰ ਸਿੰਘ ਬੱਲ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਸੋਚ ਨੂੰ ਸਮਰਪਿਤ ਇਹ ਵਾ ਭੁਲੱਥ ਦਾ ਕਬੱਡੀ ਕੱਪ ਹੈ। ਲੜਕੀਆਂ ਦਾ ਫਾਈਨਲ ਹੋਇਆ, ਸਮਿਤ ਹਰਿਆਣੇ ਤੋਂ ਮਕਲੌਡੇ ਤੋਂ ਬੱਚੀ ਨੇ ਜਿਹੜਾ ਫੋਰ ਟਰੈਕਟਰ ਜਿੱਤਿਆ। ਜ਼ੋਰਦਾਰ ਤਾੜੀ ਮਾਰ ਦਿਓ ਇਸ ਬੱਚੀ ਦੇ ਨਾਂ ਤੇ। ਬਾਈ ਕਬੱਡੀਆਂ ਪਾ ਕੇ ਬਾਈ ਅੰਕ ਪ੍ਰਾਪਤ ਕੀਤੇ ਹੈ, ਬਾਈ ਕਬੱਡੀਆਂ ਪਾ ਕੇ
ਤੇ ਬਾਈ ਨੰਬਰ ਲਿਆ। ਕੇ ਬੇਨਤੀ ਆ ਵੀ ਫੋੜ ਦੇ ਉੱਪਰ ਜੇ ਕੱਲੀਆਂ ਲੜਕੀਆਂ ਬੈਠਣ ਤਾਂ ਬਹੁਤ ਵਧੀਆ ਗੱਲ ਹੈ।
ਇਹ ਬੇਨਤੀ ਹੈ ਜੀ, ਗਰਾਊਂਡ ਜਿਹੜਾ ਵਿਹਲਾ ਕਰਦੇ ਹੁਣ ਸਤਿਕਾਰਯੋਗ ਸਾਡੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪਾਂ ਗਰਾਊਂਡ ਜਿਹੜਾ ਵਿਹਲਾ ਕਰ ਦਈਏ। ਦੋਨੋਂ ਟੀਮਾਂ ਜਿਹੜੀਆਂ ਆਲ ਓਪਨ ਦੇ ਪਹਿਲੇ ਮੈਚ ਦੀਆਂ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਮੈਲਬੌਰਨ ਤੇ ਬਾਬਾ ਗਾਜ਼ੀ ਦਾਸ ਕਬੱਡੀ ਕਲੱਬ ਧਨੌਰੀ, ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਖਿਡਾਰੀਓ, ਬਹੁਤ ਵੱਡੇ ਪ੍ਰਬੰਧ ਨੇ, ਬੜਾ ਵੱਡਾ ਰੱਬ ਵਰਗੇ ਦਰਸ਼ਕਾਂ ਦਾ ਇਕੱਠ ਹੈ। ਹੁਣ ਘਾਟ ਜਿਹੜੀ ਥੋਡੀ ਰੜਕਦੀ ਹੈ। ਬੇਨਤੀ ਆ ਤੁਹਾਨੂੰ, ਗਰਾਊਂਡ ਜਿਹੜਾ ਵਿਹਲਾ ਰਹਿੰਦਾ ਆ, ਦੋਨੋਂ ਆਲ ਓਪਨ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ।
ਆਲ ਓਪਨ ਦੀਆਂ ਟੀਮਾਂ ਨੂੰ ਪਲੀਜ਼ ਇੱਕ ਮਿੰਟ ਦਾ ਟਾਈਮ ਆ, ਪਲੀਜ਼ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਓ। ਆਲ ਓਪਨ, ਇਹ ਤੋਂ ਬਾਅਦ ਆਲ ਓਪਨ ਦਾ ਮੈਚ ਹੋਣਾ, ਜਲਦੀ ਦੇ ਨਾਲ ਹੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਉਣ। All open kabaddi,
All open
Ber Sahib kabaddi club versus Baba Ghazi Das Dhanauri. ਇੱਕ ਮਿੰਟ ਦਾ ਟਾਈਮ ਹੈ, ਪਲੀਜ਼ ਸਾਡਾ ਸਹਿਯੋਗ ਕਰੋ, ਦੋਨੋਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਉਣ ਆਲ ਓਪਨ ਦੀਆਂ।
ਹਾਂਜੀ, ਧਨੌਰੀ ਆ ਗਈ ਆ, ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ।
ਤੇ ਬੇਰ ਸਾਹਿਬ ਦੀ ਟੀਮ ਨੂੰ ਸੱਦਾ, ਬੇਰ ਸਾਹਿਬ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਧਨੌਰੀ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਗਈ ਹੈ, ਬੇਰ ਸਾਹਿਬ ਦੇ ਖਿਡਾਰੀ ਆ। ਬੱਚੀਆਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਤੇ ਆਓ ਹੁਣ ਆਪਾਂ ਜਿਹੜਾ ਗਰਾਊਂਡ ਵਿਹਲਾ ਕਰੀਏ। ਪਹਿਲਾ ਜਿਹੜਾ ਆਲ ਓਪਨ ਦਾ ਕਲੱਬਾਂ ਦਾ ਮੈਚ ਤੁਹਾਡੇ ਸਾਹਮਣੇ ਸ਼ੁਰੂ ਹੋਣ ਜਾ ਰਿਹਾ। ਇੱਕ ਪਾਸੇ ਬਾਬਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਮੈਲਬੌਰਨ ਦੀ ਟੀਮ ਹੋਣੀ ਹੈ ਤੇ ਦੂਜੇ ਪਾਸੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ। ਇਹ ਟੀਮਾਂ ਦੇ ਖਿਡਾਰੀਆਂ ਨੂੰ ਬਿਲਕੁਲ ਸੱਦਾ, ਆਖਰੀ ਜਿਹੜੇ ਰਹਿੰਦੇ ਆ।
ਲਵੀ ਤਾੜੀ ਮਾਰਦੇ ਜਾਓ। ਕਬੱਡੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਆ ਲੜਕੀਆਂ ਨੂੰ ਫੋੜ ਦਿੱਤਾ ਗਿਆ ਹੈ, ਜਿਹੜਾ ਮਕਲੌਡੇ ਦੀ ਹਰਿਆਣਾ ਸਟੇਟ ਦੀ ਸਮਿਤ ਬੱਚੀ ਨੇ ਜਿੱਤਿਆ। ਆਹ ਦੇਖੋ ਬੱਚੀ ਗੇੜਾ ਲਾ ਰਹੀ ਹੈ। ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਧੀਆਂ ਨੂੰ ਵੀ, ਸਾਡੀਆਂ ਬੱਚੀਆਂ ਨੂੰ ਐਡਾ ਵੱਡਾ ਮਾਣ ਭੁਲੱਥ ਵਾਲੇ ਬੱਲਾਂ ਨੇ ਦਿੱਤਾ। ਮੇਰੇ ਵੀਰੋ, ਜ਼ੋਰਦਾਰ ਤਾੜੀ ਮਾਰ ਦਿਓ ਆਹ ਬੱਚੀਆਂ ਦੇ ਨਾਂ ਤੇ। ਇਹਨਾਂ ਨੇ ਬਹੁਤ ਤਕੜਾ ਜਿਹੜਾ ਮੈਚ ਹੈ, ਵੀਹ ਪੰਜ ਵੀਹ ਦਾ ਮੈਚ ਇੰਨੀ ਗਰਮੀ ਦੇ ਵਿੱਚ ਖੇਡਿਆ, ਇਸ ਲਈ ਵੀ ਇਹਨਾਂ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਬੇਨਤੀ ਹੈ, ਪਹਿਲੇ ਮੈਚ ਦੀਆਂ ਟੀਮਾਂ ਹੁਣ ਬਿਨਾਂ ਕਿਸੇ ਦੇਰੀ ਦੇ ਖੇਡ ਮੈਦਾਨ ਵਿੱਚ ਆਓ।
ਜਿਹੜੇ ਰਹਿੰਦੇ ਖਿਡਾਰੀ ਨੇ, ਬੇਨਤੀ ਹੈ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਮੈਲਬੌਰਨ ਦੇ ਖਿਡਾਰੀ, ਬੇਨਤੀ ਹੈ ਉਹਨਾਂ ਖਿਡਾਰੀਆਂ ਨੂੰ ਕਿ ਜਲਦੀ ਗਰਾਊਂਡ ਦੇ ਵਿੱਚ ਆਵੋ ਭਰਾਵੋ, ਸਮਾਂ ਜਿਹੜਾ ਬਹੁਤ ਹੋ ਚੁੱਕਿਆ ਹੈ। ਕਮਾਲ ਹੋ ਗਈ ਯਾਰ, ਇੰਨੇ ਵੱਡੇ ਨਾਮ ਹੈ, ਇੰਨਾ ਵੱਡਾ।